ਟਰੈਕਟਰਾਂ ਵਿੱਚੋਂ ਟਰੈਕਟਰ, ਆਪਣਾ ਟਰੈਕਟਰ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਦੇ ਆਈਕਨ ਤੇ ਕਰ ਦਿਓ ਕਲਿੱਕ, ਤਾਂ ਜੋ ਟਰੈਕਟਰਾਂ ਦੀ ਜਾਣਕਾਰੀ ਤੁਹਾਨੂੰ ਮਿਲ ਸਕੇ ਸਭ ਤੋਂ ਪਹਿਲਾਂ।
ਅੱਜ ਸਾਡੇ ਕੋਲ ਟਰੈਕਟਰ ਆ ਚੁੱਕਿਆ ਹੈ ਛੱਤੀ ਤੀਹ ਫੋਰਡ ਨਿਊ ਹਾਲੈਂਡ ਦੋ ਹਜ਼ਾਰ ਇੱਕ ਮਾਡਲ ਤੇ ਟਰੈਕਟਰ ਦਾ ਰੇਟ ਹੈ ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ। ਟਰੈਕਟਰ ਦੇਖ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਕੰਡੀਸ਼ਨ 'ਚ ਲੱਗ ਰਿਹਾ ਹੈ। ਤਾਂ ਪਹਿਲਾਂ ਤੁਹਾਨੂੰ ਚਾਰੇ ਪਾਸੇ ਨਿਗਾਹ ਮਰਾ ਦੇਣੇ ਟਰੈਕਟਰ ਦੀ। ਟਾਇਰ ਵੀ ਚੰਗੇ ਪਏ ਨੇ ਟਰੈਕਟਰ ਦੇ। ਇਹ ਟਰੈਕਟਰ ਤੁਹਾਨੂੰ ਕੋਟਕਪੂਰਾ ਦੀ ਮੰਡੀ ਉੱਤੇ ਦਿਖਾਇਆ ਜਾ ਰਿਹਾ ਹੈ। ਹਾਂਜੀ, ਆ ਅਸੀਂ ਗੱਲ ਕਰਦੇ ਹਾਂ ਟਰੈਕਟਰ ਦੇ ਮਾਲਕਾਂ ਨਾਲ। ਅਜੇ ਇਹ ਤੁਹਾਡਾ ਟਰੈਕਟਰ ਆਪਣਾ ਹੀ ਤੇ ਨਵਾਂ ਕਢਾਇਆ ਸੀਗਾ ਜੀ ਇਹ ਟਰੈਕਟਰ?
ਹਾਂਜੀ, ਨਵਾਂ ਕਢਾਇਆ।
ਅੱਛਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਹੈ ਜੀ ਹਰੀਕੇ ਕਲਾਂ।
ਅੱਛਾ ਜੀ, ਹਰੀਕੇ ਕਲਾਂ ਜੀ।
ਹੂੰ।
ਅੱਛਾ, ਇਹ ਕਿਹੜੀ ਏਜੰਸੀ ਚੋਂ ਕਢਾਇਆ ਸੀ ਆਪਾਂ ਟਰੈਕਟਰ?
ਇਹ ਸਪੈਸ਼ਲ ਨਿਊ ਹਾਲੈਂਡ ਕੰਪਨੀ ਨੇ ਜਦੋਂ ਤਿਆਰ ਕੀਤੇ ਟਰੈਕਟਰ, ਇਹ ਸਪੈਸ਼ਲ ਆਇਆ ਸੀ। ਇਹ ਮੁਕਤਸਰ ਵਾਲਿਆਂ ਤੋਂ ਮੰਗਵਾਇਆ ਸੀ, ਸ਼ਿਪ ਤੇ ਆਇਆ ਸੀ ਇਹ ਸਪੈਸ਼ਲ, ਉਧਰ ਦੇ ਤਿਆਰ ਹੋਏ ਟਰੈਕਟਰ ਇਹ ਬਾਹਰ।
ਅੱਛਾ ਜੀ, ਸ਼ਿਪ ਤੇ ਆਇਆ ਟਰੈਕਟਰ। ਅੱਛਾ ਜੀ, ਤੁਸੀਂ ਦੋ ਹਜ਼ਾਰ ਇੱਕ ਚ ਲਿਆ ਸੀਗਾ ਇਹ ਟਰੈਕਟਰ।
ਹਾਂ, ਇਹਦਾ ਸਾਨੂੰ ਕਿਰਾਇਆ ਪੈ ਗਿਆ ਸੀ ਸ਼ਿਪ ਦਾ ਪੰਜਾਹ ਹਜ਼ਾਰ ਰੁਪਏ ਉੱਤੇ ਦਾ ਜੀ।
ਠੀਕ ਹੈ ਜੀ। ਪੰਜਾਹ ਹਜ਼ਾਰ ਰੁਪਈਆ ਰੈਂਟ ਪੈ ਗਿਆ ਜੀ ਉੱਤੇ।
ਹੂੰ, ਰੇਟ ਤੋਂ ਉੱਤੇ।
ਠੀਕ ਹੈ। ਅੱਛਾ ਜੀ।
ਮੇਰੀ ਤਮੰਨਾ ਸੀ ਵੀ ਮੇਰਾ ਦਿਲ ਕਰਦਾ ਸੀ ਵੀ ਉਹ ਟਰੈਕਟਰ ਫੋਰਡ ਲੈਣਾ ਹੀ ਲੈਣਾ।
ਅੱਛਾ ਜੀ, ਫਿਰ ਤੁਸੀਂ ਲੈ ਲਿਆ ਜੀ।
ਹਾਂਜੀ, ਬਹੁਤ ਵਧੀਆ ਟਰੈਕਟਰ ਹੈ ਇਹ।
ਠੀਕ ਹੈ ਜੀ। ਠੀਕ, ਟਰੈਕਟਰ ਵਾਕਈ ਬਹੁਤ ਸਾਫ਼ ਪਿਆ ਜੀ। ਤੇ ਤੁਸੀਂ ਕਿੰਨੇ ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਜੀ?
ਅਸੀਂ ਕਰਦੇ ਹਾਂ ਜੀ ਚਾਲੀ ਕਿੱਲਿਆਂ ਦੀ ਬਾਈ।
ਅੱਛਾ ਜੀ, ਚਾਲੀ ਕਿੱਲਿਆਂ ਦੀ ਵਾਹੀ ਕਰਦੇ। ਹੋਰ ਵੀ ਟਰੈਕਟਰ ਤੁਹਾਡੇ ਕੋਲ ਹੈਗੇ ਜੀ?
ਹਾਂਜੀ, ਅਰਜਨ ਹੈ ਜੀ, ਜੌਂਡੀਅਰ ਹੈ ਜੀ,
ਹੋਰ ਕਿਹੜੇ ਕਿਹੜੇ ਟਰੈਕਟਰ ਹੈ ਜੀ ਤੁਹਾਡੇ ਕੋਲ? ਅਰਜਨ ਜੌਂਡੀਅਰ ਜੀ। ਅੱਛਾ ਅੱਛਾ, ਇਹ ਬੈਸਟ ਹੈ ਜੀ।
ਪਰ ਇਹ ਬੈਸਟ ਆ। ਹੂੰ।
ਠੀਕ ਹੈ ਜੀ। ਟਰੈਕਟਰ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਜ਼ਿਆਦਾ ਵਧੀਆ ਟਰੈਕਟਰ ਲੱਗ ਰਿਹਾ ਹੈ। ਹਾਂਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ।